ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਸਾਢੇ ਪੰਜ, ਆਪਾਂ ਨਹਾ ਧੋ ਕੇ ਤਿਆਰ ਆ ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਮੇਰੀ ਵੱਡੀ ਨਣਦ ਦੇ ਘਰ। ਉਹ ਰਹਿੰਦੇ ਨੇ ਜਲੰਧਰ ਕੋਲ ਤੇ ਟ੍ਰੈਫਿਕ ਹੋ ਜਾਂਦਾ, ਇਸ ਕਰਕੇ ਅਸੀਂ ਅੱਜ ਸਾਜਰੇ ਚੱਲੇ ਆ। ਉਹ ਵੀ ਕੈਨੇਡਾ ਤੋਂ ਆਏ ਆ ਤੇ ਉਹ ਕਹਿੰਦੇ ਪਹਿਲੇ ਤੁਸੀਂ ਮਿਲਣ ਆਓ, ਫਿਰ ਅਸੀਂ ਮਿਲਣ ਆਵਾਂਗੇ। ਫਿਰ ਮੰਮੀ ਨੂੰ ਕਿਹਾ, ਮੰਮੀ ਕਹਿੰਦੇ ਨਹੀਂ, ਮੈਂ ਹਜੇ ਜਾਣਾ ਨਹੀਂ, ਪਹਿਲਾਂ ਤੁਸੀਂ ਜਾ ਕੇ ਆਓ, ਮੈਂ ਬਾਅਦ ਵਿੱਚ ਜਾ ਕੇ ਆਉਂਗੀ, ਕਿਉਂਕਿ ਅਸੀਂ ਵੀ ਹਜੇ ਹੁਣੇ ਆਏ ਆ, ਘਰੇ ਸੈਟਿੰਗ ਹੈ ਨਹੀਂ ਗੀ, ਤਾਂ ਕਰਕੇ ਆਪਾਂ ਚੱਲੇ ਆ ਪਹਿਲਾਂ। ਸਰ ਠੀਕ ਆ ਮੰਮੀ, ਅਸੀਂ ਤੁਹਾਡੀ ਵੱਡੀ ਕੁੜੀ ਨੂੰ ਮਿਲ ਕੇ ਆਉਂਦੇ। ਠੀਕ ਆ। ਨਵਾਜ਼ ਵਾਸਤੇ ਕੁਛ ਕਹਿਣਾ ਹੋਵੇ? ਬਹੁਤ ਮਿਸ ਕਰਦੇ ਹੋ ਨਵਾਜ਼ ਨੂੰ, ਜੀ ਨਹੀਂ ਲੱਗਦਾ।
ਹੋਰ ਮਿਲ ਜਾਂਦਾ ਤਾਂ ਵਧੀਆ ਸੀ।
ਹੂੰ ਉਹ ਕਹਿੰਦੀ ਨਹੀਂ, ਪਹਿਲਾਂ ਤੁਸੀਂ ਆਓ ਫਿਰ ਅਸੀਂ ਆਵਾਂਗੇ। ਤਾਂ ਅਸੀਂ ਹੁਣ ਉਹਨੂੰ ਮਿਲ ਕੇ ਆ ਕੇ ਨਾਲ ਹੀ ਲਿਆਉਣੇ ਆ, ਕੋਸ਼ਿਸ਼ ਕਰਾਂਗੇ।
ਠੀਕ ਹੈ। ਠੀਕ ਹੈ।
ਮੈਨੂੰ ਪਤਾ ਮੇਰੀ ਚੱਲਣੀ ਤਾਂ ਹੈ ਨਹੀਂ, ਮੈਂ ਟਰਾਈ ਜ਼ਰੂਰ ਕਰੂੰਗੀ। ਤੇ ਉਹਨਾਂ ਦੇ ਘਰੇ ਫੰਕਸ਼ਨ ਆ ਤੇ ਆਪਣੇ ਇੱਧਰ ਸਾਹਮਣੇ ਛੋਟਾ ਗੁਰਦੁਆਰਾ ਸਾਹਿਬ ਆ, ਜਿਵੇਂ ਸਾਰੇ ਖੇਤਾਂ 'ਚ ਰਹਿੰਦੇ ਆ ਨਾ, ਵੀ ਗੁਰਦੁਆਰਾ ਸਾਹਿਬ ਆ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਸਾਡੇ ਪਿੰਡ 'ਚ ਆ, ਤੇ ਅਸੀਂ ਖੇਤਾਂ 'ਚ ਰਹਿੰਦੇ ਕਰਕੇ ਇੱਥੇ ਸਾਹਮਣੇ ਛੋਟਾ ਜਿਹਾ ਗੁਰਦੁਆਰਾ ਆ ਤੇ ਇਸ ਟਾਈਮ ਪਾਠ ਹੋ ਰਿਹਾ।
ਚੱਲ ਕੋਈ ਨੀ।
ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਉਹਨਾਂ ਦੇ ਘਰੇ ਜਾ ਕੇ, ਤੇ ਆਪਾਂ ਹੁਣ ਚੱਲੀਏ। ਓਕੇ ਮੰਮੀ, ਮਿਲਦੇ ਆ ਫਿਰ।
ਓਕੇ ਓਕੇ, ਠੀਕ ਹੈ।
ਠੀਕ ਆ, ਕੋਸ਼ਿਸ਼ ਕਰੂੰਗੀ ਮੈਂ ਤੁਹਾਡੀ ਕੁੜੀ ਨੂੰ ਲੈ ਆਵਾਂ। ਠੀਕ
ਕੋਈ ਨੀ, ਕੋਈ ਨੀ, ਹੋਰ ਮਿਲ ਜਾਣਗੇ, ਆਏ ਨਹੀਂ ਜਦੋਂ ਦੇ ਆਏ।
ਕਿਵੇਂ?
ਜਵਾਬ ਵੀ ਆ ਜਾਂਦਾ ਬਾਹਰ ਨਵਾਜ਼ ਵਿਚਾਰਾ।
ਹੂੰ ਨਵਾਜ਼ ਨੂੰ ਮੈਂ ਕਹਿ ਦੂੰ ਵੀ ਤੇਰੀ ਨਾਨੀ ਬਹੁਤ ਮਿਸ ਕਰਦੀ ਆ, ਆ ਜਾ ਸਾਡੇ ਨਾਲ ਹੀ ਚੱਲ ਤੂੰ।
ਦੋਨਾਂ ਨੂੰ ਹੀ ਕਰਦੀ ਹੈ।
ਠੀਕ ਆ,
ਫਿਰਦੇ ਨੂੰ ਵੀ ਵਿਚਾਰੇ ਨੂੰ, ਹੋਰ ਫਿਰਦੇ ਵੀ ਕੋਲੇ ਰਹੀ ਹੈ ਨਾ ਉਹ।
ਉਹ ਵੀ ਵੇਟ ਕਰਦਾ ਹੋਣਾ ਨਾ। ਤੇ ਅਸੀਂ ਅੱਜ ਜਾ ਰਹੇ ਹਾਂ ਵੱਡੀ ਨਣਦ ਕੋਲੇ, ਤੇ ਸ਼ਾਇਦ ਅਸੀਂ ਛੋਟੀ ਨਣਦ ਕੋਲੇ ਵੀ ਜਾਈਏ, ਉਹਨੂੰ ਸਰਪ੍ਰਾਈਜ਼ ਦੇਈਏ ਜਾ ਕੇ। ਪਤਾ ਨਹੀਂ ਉਹ ਜਾਂਦੇ ਨੂੰ ਘਰੇ ਹੋਊਗੀ ਕਿ ਨਹੀਂ, ਵਿਆਹ ਸ਼ਾਦੀਆਂ 'ਚ ਰੁੱਝੇ, ਕਿਉਂਕਿ ਉਹਨਾਂ ਦੇ ਫੰਕਸ਼ਨ ਨੇਗੇ ਬਹੁਤ ਜ਼ਿਆਦਾ ਤੇ ਉਹ ਵਿਆਹ ਸ਼ਾਦੀਆਂ 'ਚ ਰੁੱਝੇ ਹੋਣਗੇ। ਚਲੋ ਠੀਕ ਆ, ਓਕੇ ਬਾਏ, ਮਿਲਦੇ ਆ। ਚਲੋ ਜੀ, ਆਪਾਂ ਇਸੇ ਨਾਲ ਹੀ ਵਲੌਗ ਨੂੰ ਕੰਟੀਨਿਊ ਕਰਾਂਗੇ। ਮੈਨੂੰ ਭੁਲੇਖਾ ਪੈ ਗਿਆ, ਮੈਂ ਇੱਧਰ ਡਰਾਈਵਰ ਵਾਲੇ ਪਾਸੇ ਤੇ ਬਹਿ ਗਈ, ਮੈਨੂੰ ਹਮੇਸ਼ਾ ਭੁਲੇਖਾ ਪੈਂਦਾ, ਮੈਂ ਇੱਧਰ ਦੀ ਆ ਕੇ ਬੈਠਣ ਲੱਗੀ ਸੀ। ਕਿਵੇਂ ਹੋ? ਗੁੱਡ ਮਾਰਨਿੰਗ ਕਰੋ। ਕਿੱਥੇ ਚੱਲੇ ਆਪਾਂ? ਬਾੜੀ ਦੀਦੀ ਕੋਲੇ।
ਯੈਸ।
ਚਲੋ ਮਿਲਦੇ ਆਪਾਂ ਤੁਹਾਨੂੰ ਉੱਥੇ ਆ ਕੇ। ਬਾਹਰ ਬਹੁਤ ਜ਼ਿਆਦਾ ਹਨੇਰਾ ਆ ਕਿਉਂਕਿ ਅਜੇ ਸਾਢੇ ਪੰਜ ਹੋਏ ਆ ਸਵੇਰ ਦੇ, ਤੇ ਆਪਾਂ ਉੱਠ ਖੜੇ ਸੀ ਚਾਰ ਵਜੇ। ਓਕੇ, ਤੁਸੀਂ ਆਪਣੀ ਵੱਡੀ ਦੀਦੀ ਨੂੰ ਕਹੋ, ਦੀਦੀ ਮੈਂ ਆ ਰਹਾ ਹੂੰ,
ਲਗਾ ਦਿੱਤੀ ਕਿ ਹਾਂ ਆ ਰਹਾ।
ਕਿ ਦੀਦੀ ਮੈਂ ਆ ਰਹਾ ਹੂੰ।
ਉਹਨੂੰ ਵੀ ਸਰਪ੍ਰਾਈਜ਼ ਦੇ।
ਹਾਂ, ਗਗਨ ਨੂੰ ਸਰਪ੍ਰਾਈਜ਼ ਦੇਵਾਂਗੇ, ਗਗਨ ਨੂੰ ਨਹੀਂ ਦੱਸਣਾ ਹਨਾ, ਗਗਨ ਨੂੰ ਸਰਪ੍ਰਾਈਜ਼ ਦੇਵਾਂਗੇ। ਦੀਦੀ ਨੂੰ ਤਾਂ ਪਤਾ ਹੀ ਆ ਆਪਾਂ ਆਉਂਦੇ ਆ, ਉਹਨੇ ਤਾਂ ਆਪਾਂ ਨੂੰ ਸੱਦਿਆ, ਗਗਨ ਨੂੰ ਸਰਪ੍ਰਾਈਜ਼ ਦੇ ਦਾਂਗੇ। ਤੇ ਚਲੋ, ਕਿੰਨਾ ਵਧੀਆ ਲੱਗਦਾ ਨਾ ਸਵੇਰੇ ਸਵੇਰੇ ਸਾਢੇ ਪੰਜ ਵਜੇ ਪੰਜਾਬ ਚੋਂ ਵੀ।
ਵਾਹਿਗੁਰੂ ਜੀ। ਇੰਡੀਆ ਦੇ ਵਿੱਚ ਦਿਨ ਚੜ੍ਹ ਚੱਲਿਆ, ਸੂਰਜ ਨਿਕਲਦਾ ਦੇਖਣਾ, ਨਿਕਲੂਗਾ ਨਾ ਸੱਤ ਵਜੇ।
ਹੂੰ, ਪਤਾ ਨਹੀਂ, ਸੱਤ ਵਜਣ ਵਾਲੇ।
ਆ ਸਾਡਾ ਬੰਦਾ ਆ ਨਾ, ਇਹਨੂੰ ਮੈਂ ਪਿੱਛੋਂ ਕਿਹਾ ਵੀ ਫਰੂਟ ਲੈ ਲੈ, ਕਹਿੰਦਾ ਨਹੀਂ ਅੱਗੇ ਖੁੱਲੇ ਹੋਣੇ। ਤੇ ਹੁਣ ਇਹ ਇੰਨੇ ਟਾਈਮ ਬਾਅਦ ਆਪਦੀ ਭੈਣ ਦੇ ਘਰ ਚੱਲਿਆ ਤੇ ਖਾਲੀ ਹੱਥ, ਨਾ ਕੋਈ ਫਰੂਟ ਨਾ ਕੋਈ ਮਠਿਆਈ। ਕਹਿੰਦਾ ਮੇਰੀ ਭੈਣ ਨੂੰ ਕਹਿ ਦੂੰਗਾ ਕੋਈ ਨਹੀਂ, ਦੁਕਾਨਾਂ ਬੰਦ ਸੀਗੀਆਂ। ਭੈਣੇ ਗੁੱਸਾ ਨਾ ਕਰੀ,
ਦੁਕਾਨ ਖੁੱਲੀ ਨਹੀਂ ਕੋਈ।
ਆਪਣੀ ਭੈਣ ਨੂੰ ਜਾ ਕੇ ਘਰੇ ਕੀ ਕਹੂੰਗੀ?
ਤੇ ਜੇ ਕੇਲਿਆਂ ਵਾਲੇ ਫਰੂਟ ਵਾਲੇ ਖੁੱਲ ਖੁੱਲੀ ਨਹੀਂ ਸਵੇਰੇ ਸਵੇਰੇ।
ਤੂੰ ਕੇਲੇ ਲੈ ਕੇ ਜਾਣੇ ਸੀਗੇ? ਉਹ ਆ ਗਏ ਅਸੀਂ ਘਰੇ। ਉਹ ਤਾਂ ਅਜੇ ਸੁੱਤੇ ਪਏ ਵੀ ਨਹੀਂ ਉੱਠੇ ਹੋਣੇ, ਆਪਾਂ ਤੜਕੇ ਹੀ ਆ ਗਏ।
ਹੈ,
ਉਹ ਤਾਂ ਸੁੱਤੇ ਪਏ ਵੀ ਨਹੀਂ ਉੱਠੇ ਹੋਣੇ, ਆਪਾਂ ਤੜਕੇ ਹੀ ਆ ਗਏ।
ਸਾਢੇ ਸੱਤ ਹੋ ਗਏ, ਉੱਠ ਖੜੇ।
ਮੈਂ ਮੈਸੇਜ ਕਰਿਆ ਦੀਦੀ ਨੂੰ, ਚੱਕਿਆ ਨਹੀਂ ਦੀਦੀ ਨੇ ਅਜੇ, ਮੈਨੂੰ ਲੱਗਦਾ ਸੁੱਤੇ ਪਏ ਆ ਅਜੇ। ਉਹਨਾਂ ਨੇ ਉਹਨਾਂ ਨੂੰ ਉਹ ਨਹੀਂ ਹੋਣਾ ਆ ਵੀ ਆਪਾਂ ਇੰਨੀ ਅਰਲੀ ਆ ਸਕਦੇ ਆ। ਦੇਖ ਕਿੰਨਾ ਸੋਹਣਾ ਲੱਗਦਾ ਪਿਆ, ਲੱਗਦਾ ਨਾ ਹੁਣ ਅੱਜ ਵੀ ਪੰਜਾਬ। ਬੀਬੀ ਕੁੰਡਾ ਖੋਲ, ਅਸੀਂ ਆ ਗਏ। ਬੀਬੀ ਤੇਰੇ ਪੇਕੇ ਆ ਗਏ, ਕੁੰਡਾ ਖੋਲ। ਫਿਰ ਹੋਇਆ ਸਾਢੇ ਸੱਤ ਹੈ ਨਾ, ਵੀ ਸਾਨੂੰ ਪੌਣਾ ਕੁ ਘੰਟਾ ਹੋ ਗਿਆ ਉਰੇ ਖੜਿਆਂ ਨੂੰ। ਸਾਡੀ ਕੁੜੀ ਨੇ ਗੇਟ ਹੀ ਨਹੀਂ ਖੋਲਿਆ, ਨਾ ਫੋਨ ਚੱਕਦੀ ਹੈ, ਸੁੱਤੀ ਪਈ ਹੈ। ਦਰਵਾਜ਼ਾ ਭੰਨਣਾ ਪੈਣਾ ਫੇਰ ਉੱਠੂ। ਚਲੋ ਜੀ। ਨਵਾਜ਼ ਤੇਰਾ ਮਾਮਾ ਆ ਗਿਆ। ਅੱਛਾ ਕੁੰਡਾ ਖੁੱਲ੍ਹਾ ਹੀ ਪਿਆ ਸੀ ਇਹਨਾਂ ਦਾ। ਮੈਂ ਕੀ ਕਿਹਾ ਸੀ, ਸੁੱਤੇ ਪਏ ਹੋਣੇ।
ਸਤਿ ਸ਼੍ਰੀ ਅਕਾਲ ਜੀ।
ਮਾਸੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਸੁੱਤੇ ਪਏ ਹੋ ਮੈਂ ਕਿਹਾ ਸਾਰੇ ਹੀ ਅਜੇ।
ਠੀਕ ਹੈ ਸਰ ਤਾਂ।
ਸਤਿ ਸ਼੍ਰੀ ਅਕਾਲ ਮਾਸੀ, ਕਿਵੇਂ ਕਿਹਾ ਨਾ ਵੀ ਅਸੀਂ ਬਾਹਰ ਸੋਫਿਆਂ ਤੇ ਬੈਠੇ ਆ, ਵੀ ਬਾਹਰ ਆ ਜਾਓ ਦੀਦੀ ਨੂੰ। ਕਹਿੰਦੀ ਨਹੀਂ, ਤੁਸੀਂ ਝੂਠ ਮਾਰਦੇ ਹੋ, ਸੋਫਿਆਂ ਤੇ ਕਿੱਥੇ ਆ ਗਏ ਉਹ? ਅਜੇ ਉੱਠ ਕੇ ਨਹੀਂ ਆਏ। ਹੁਣ ਜਦੋਂ ਮਾਸੀ ਨੇ ਆਵਾਜ਼ ਮਾਰੀ, ਪਤਾ ਲੱਗਿਆ ਹੁਣ ਘਰੇ। ਹੁਣ ਫੋਨ ਕੱਟਿਆ, ਹੁਣ ਆਉਣ ਲੱਗੇ। ਦੀਆਂ ਖੇਡਾਂ ਉਵੇਂ ਪਈਆਂ ਨੇ, ਉਹਦਾ ਸਾਈਕਲ ਖੜਾ।
ਦੇਣਾ ਮੈਨੂੰ ਇਹ ਚੁੱਕ ਇਹ ਚੁੱਕਣੇ ਨਹੀਂ ਦਾਦੀ, ਨਹੀਂ ਚੁੱਕਣੇ ਨਹੀਂ ਇਹ।
ਅੱਛਾ।
ਹਾਂ ਹੂੰ ਨਿਆਣੇ ਦੀ ਹੁੰਦਾ ਹੀ ਹੈ ਏਦਾਂ ਹੀ ਨਾ।
ਹਾਂਜੀ।
ਵੀ ਅਸੀਂ ਸਾਡੀ ਨਾ ਮੇਰੀ ਨਣਦ ਦੇ ਘਰੇ ਆ, ਮੇਰੀ ਨਣਦ ਸੁੱਤੀ ਪਈ ਆ ਹਜੇ, ਉਹਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਆ ਗਏ। ਹੁਣ ਨੀਂਦਾਂ ਲਾਉਣ ਤੇ ਜਦੋਂ ਕੈਨੇਡਾ ਗਏ ਸੀ ਉਦੋਂ ਵੀ ਨੀ- ਜਦੋਂ ਮੈਂ ਸੁੱਤੀ ਪਈ ਉੱਠੀ ਸੀ, ਸੁੱਤੀ ਪਈ ਉੱਠੀ ਦਾ ਵਲੋਗ ਬਣਾਇਆ, ਅੱਜ ਵੀ ਇਦਾਂ ਹੀ ਬਣਾਉਣਾ ਉਹਦਾ। ਲੱਡੂ ਦੀਆਂ ਖੇਡਾਂ ਪਈਆਂ। ਵੱਡੇ ਮਾਰਨਿੰਗ।
ਅੱਠ ਤਾਂ ਵਜੇ ਨੇ ਤੇ ਨਾਲ।
ਆ ਦੇਖ ਲਓ ਬੰਦੇ ਕੈਨੇਡਾ ਵਾਲੇ। ਕਾਲ, ਤੁਹਾਨੂੰ ਪੰਜਾਬ ਆ ਕੇ ਕਿਵੇਂ ਦਾ ਲੱਗਿਆ?
ਬਸ ਨਜ਼ਾਰੇ ਪੂਰੇ।
ਤੁਹਾਨੂੰ ਪੰਜਾਬ ਆ ਕੇ ਕਿਵੇਂ ਦਾ ਲੱਗਿਆ?
ਵਧੀਆ ਵਧੀਆ।
ਸੁੱਤੇ ਰਹੀਦਾ।
ਸਹੀ ਗੱਲ ਆ। ਆਤੀ ਗੁੱਡ ਮਾਰਨਿੰਗ।
ਬਾਹਰ
ਨਵਾਂ ਕੌਣ ਆ ਗਿਆ?
ਸੋਨੀਏ, ਕੌਣ ਆ ਗਿਆ ਸੀ? ਤੁਸੀਂ ਕਿੱਥੇ ਆ ਗਏ ਸੀਗੇ? ਤੁਸੀਂ ਕਿੱਥੇ ਆ ਗਏ? ਇੰਡੀਆ ਆ ਗਏ ਸੀ?
ਆ ਜਾ।
ਅਸੀਂ ਵੀ ਤੁਹਾਡੇ ਵਿੱਚ ਵਿੱਚ ਇੰਡੀਆ ਆ ਗਏ ਸੀ।
ਇੰਡੀਆ, ਇੰਡੀਆ, ਇੰਡੀਆ ਆ ਗਏ।
ਤੈਨੂੰ ਸੰਗ ਹੁੰਦੀ ਹੈ। ਹੈਂ?
ਅੱਛੇ ਦੇ ਸੰਗ ਦੇ।
ਮੈਂ ਸੋਚਦਾ ਮਾਮਾ ਕਿੱਥੋਂ ਆ ਗਿਆ ਫਿਰ ਸਵੇਰੇ। ਹਜੇ ਇਹਨੂੰ।
ਹਾਂ, ਮਾਮਾ ਲੈ ਕੇ।
ਮੰਮਾ ਲੈ ਕੇ ਆਏ ਸੀ?
ਹਾਂ।
ਅੱਛਾ, ਫਿਰ ਤੂੰ ਕੀ ਕਰਦਾ ਹੁੰਦਾ ਤੇ?
ਇਹਦੇ ਬਾਅਦ ਵਿੱਚ ਫੂਡ ਬਾਕਸ, ਫੇਰ ਮਾਟੀ ਨੂੰ ਦੇ ਦੇਣਾ।
ਹੂੰ। ਅੱਛਾ, ਉਹ ਤੇ ਉਹ ਤੇ ਕਿਚਨ ਉਧਰ ਵੀ ਆ, ਉਹ ਕਿਹਦੀ ਕਿਚਨ ਆ?
ਦਾਦੀ ਦੀ।
ਡੈਡੀ ਦੀ।
ਅੱਛਾ, ਇਹ ਤੇਰੀ ਕਿਚਨ ਹੈ?
ਹਾਂ। ਹਾਂ, ਤੇ
ਕਿ ਤੁਸੀਂ ਚਾਹ ਪੀਣੀ ਹੈ ਮਾਮਾ?
ਕੀ?
ਕਿ ਚਾਹ ਪੀਣੀ ਹੈ ਮਾਮਾ, ਬਣਾ ਕੇ ਦੇਵਾਂ? ਪੁੱਛਣ ਗਿਆ ਹੁਣ ਮੰਮੀ ਨੂੰ, ਮੰਮੀ ਮਾਮੇ ਨੂੰ ਚਾਹ ਦੇਣਾ। ਨਾਨੀ ਤੈਨੂੰ ਬਹੁਤ ਮਿਸ ਕਰਦੀ ਸੀ।
ਬੜਾ ਪਤਾ ਨਹੀਂ ਕੀ
ਹਾਂ।
ਨਾਨੀ ਕਹਿੰਦੀ ਨਵਾਜ਼ ਨੂੰ ਲੈ ਕੇ ਆਇਓ।
ਕਹਿੰਦੇ ਆ, ਫੁਆਰਾ
ਤੂੰ ਜਾਣਾ ਮੇਰੇ ਨਾਲ ਹੈ ਨਵਾਜ਼?
ਕੋਈ ਨਹੀਂ,
ਘੇਰਾ ਘੇਰਾ ਜੇ ਕਰੂਗਾ ਦੋ ਤਿੰਨ ਕੁ ਮਹੀਨੇ।
ਆਪਾਂ ਚੱਲੀਏ ਕੱਲ ਨੂੰ?
ਆਇਆ ਨਹੀਂ।
ਚੱਲਾਂਗੇ ਹਨਾ, ਨਾਨੀ ਨੂੰ ਮਿਲਾਂਗੇ, ਠੀਕ ਆ?
ਦੋ ਤਿੰਨ ਕੁ ਮਹੀਨੇ ਤਾਂ ਇਹ ਥੋੜਾ ਜਿਹਾ ਜਿਨ੍ਹਾਂ ਤੋਂ ਬੋਟਿੰਗ ਲਈ ਉਹਨਾਂ ਨੂੰ ਵੀ।
ਨਾਨਕੇ ਚੱਲਾਂਗੇ ਆਪਾਂ।
ਆ ਨਾਨੀ ਕੋਲੇ।
ਨਾਨੀ ਕੋਲੇ ਜਾਣਾ ਆ?
ਹਾਂ।
ਲੱਡੂ ਨਾਨੀ ਨੂੰ ਮਿਸ ਕਰਦਾ ਸੀਗਾ ਕਿ ਮਾਮਾ ਤੁਸੀਂ ਮੈਨੂੰ ਲੈ ਕੇ ਜਾਓਗੇ ਨਾਨੀ ਕੋਲੇ?
ਹਾਂ। ਮੇਰੇ ਨਾਨੀ ਲੈ ਕੇ ਜਾਓ।
ਹਾਂ, ਮਾਮੇ ਨੇ ਕਿਹਾ ਮੈਨੂੰ ਲੈ ਕੇ ਜਾਇਓ, ਅੱਜ ਮੈਂ ਕੱਪੜੇ ਪੈਕ ਕਰਦਾ ਆਪਦੇ।
ਅਜੇ ਬਾਬਾ ਕਰੇ ਮੇਰੇ ਭਾਈ।
ਹਾਂ, ਕਿ ਮੈਨੂੰ ਕਿ ਮਾਮਾ ਤੁਸੀਂ ਲੈ ਕੇ ਜਾਓਗੇ ਕਿ ਡੈਡਾ ਨਾਲ ਜਾਏਂਗੇ?
ਓਕੇ
ਨਵਾਜ਼, ਮਾਮੇ ਨੂੰ ਪੁੱਛੋ ਕਿ ਨਾਨਕੇ ਤੁਸੀਂ ਲੈ ਕੇ ਜਾਓਗੇ ਨਾਨੀ ਕੋਲੇ?
ਓਕੇ ਓਕੇ, ਬੱਸ ਸਟਾਪ ਹੋ ਗਈ, ਰੁਕ ਜਾ।
ਨਾਨੀ ਕੇ ਲੈ ਕੇ ਜਾਓ।
ਤੁਸੀਂ ਗੱਡੀ ਰੋਕ ਲਓ ਆਪਦੀ ਬੱਸ, ਸਕੂਲ ਬੱਸ ਸਟਾਪ ਹੋ ਗਈ, ਰੋਕ ਲਓ ਨਾ।
ਨਵਾਜ਼, ਨਵਾਜ਼, ਨਵਾਜ਼,
ਗੱਡੀ ਲੈ ਕੇ ਆਇਆ ਸੀ ਕਿ ਮੈਨੂੰ ਕਿੱਥੇ ਬਿਠਾਏਗਾ ਪੁੱਤ? ਨਾਨੀ ਕਿੱਥੇ ਬੈਠੋਗੀ? ਮੰਮਾ ਕਿੱਥੇ ਬੈਠੋਗੇ? ਡੈਡਾ ਕਿੱਥੇ ਬੈਠੋਗਾ?
ਇੱਥੇ ਡੈਡ, ਇੱਥੇ ਮੰਮਾ, ਇੱਥੇ ਨਾਨੀ,
ਹੈਂ? ਤੇ ਦਾਦੀ?
ਇੱਥੇ ਡੈਡੀ,
ਅੱਛਾ, ਤੇ ਕਾਕਾ ਨਵਾਜ਼?
ਮੈਂ ਇੱਥੇ,
ਅੱਛਾ,
ਅੱਛਾ।
ਇੱਥੇ ਡੈਡ, ਇੱਥੇ ਮਾਮਾ,
ਹੂੰ ਹੂੰ।
ਮੈਂ ਮਰੇ
ਮਾਮਾ।
ਨਵਾਜ਼, ਡੈਡਾ ਨੂੰ ਪੁੱਛੋਗੇ ਹੁਣ, ਡੈਡਾ ਨਾਨਕੇ ਜਾਓਗੇ ਨਾਨੀ ਕੋਲੇ ਕਿ ਨਾਨੀ ਘਰੇ ਜਾਣਾ?
ਜਾਏ ਕਿਆ।
ਜਾ
ਨਾਨੀ ਘਰੇ ਜਾਣਾ।
ਕਿ ਤੁਸੀਂ ਜਾਓਗੇ
ਜਾਵਾਂਗੇ।
ਜਾਓ।
ਕਿ ਮੈਂ ਮਾਮੇ ਨਾਲ ਜਾਵਾਂ? ਕਿ ਮਾਮੇ ਨਾਲ ਜਾਵਾਂ?
ਨਹੀਂ, ਆਪਾਂ ਚੱਲਾਂਗੇ, ਆਪਾਂ ਚੱਲਾਂਗੇ।
ਮਾਂ ਜਾਣਾ।
ਆਪਾਂ ਚੱਲਾਂਗੇ, ਠੀਕ ਆ। ਤੁਸੀਂ ਫਿਰ ਅੱਜ ਚੱਲੋਗੇ? ਜਾਣਾ ਨਾਨੀ ਕੋਲੇ?
ਤੇ ਅੱਜ ਸ਼- ਅਸੀਂ ਸ਼ਾਪਿੰਗ ਕਰਨੀ ਹੈ ਵਿਆਹ ਦੀ।
ਵੈਰੀ ਨਹੀਂ ਸ਼ਾਪਿੰਗ
ਵਿਆਹ ਦੀ ਨਹੀਂ ਸ਼ਾਪਿੰਗ ਕਰਨੀ, ਅਸੀਂ ਨਾਨਕੇ ਜਾਣਾ ਹਨਾ?
ਹਾਂ, ਨਾਨੀ
ਕਿ ਮੈਂ ਨਾਨੀ ਨੂੰ ਮਿਸ ਕਰਦਾ।
ਨਾਨੀ ਨੂੰ ਮਿਸ ਕਰਦਾ।
ਅੱਛਾ,
Yummy, yummy, ਮਾਮਾ ਜੀ ਨੇ ਕਿਤੇ ਬਾਕੀ Just a little
ਇੱਕ ਹੋਰ ਦੇ ਦਿਓ ਮਿਰਚ ਫਿਰ, ਮਿੱਠੀ ਮਿੱਠੀ ਸੀਗੀ ਇਹ ਤਾਂ ਬਾਹਲੀ ਥੋੜੀ ਆ, ਹੋਰ ਦੇ।
little more.
ਯਾ, ਆ ਜਾਓ ਨੇੜੇ ਆ ਜਾਓ। ਯਾ, thank you, welcome.
ਨੰਗਮ ਮੈਗਮ ਸ਼ੋਨੀ ਵੀ ਖਾਂਦੀ ਸੀ, ਸ਼ੋਨੀ ਆਈਸਕ੍ਰੀਮ ਖਾਂਦੀ ਸੀ।
Oh yeah.
ਕਿੱਥੋਂ ਲੈ ਕੇ ਆਏ ਸੀ ice cream?
Burger King.
Burger King.
Burger King.
Barbecue.
Okay
Burger King.
Burger King.
okay okay. ਤੇ ਆਪਾਂ ਦੀਦੀ ਜੀ ਦੇ ਘਰੋਂ ਆ ਗਏ ਸੀਗੇ ਤੇ ਮਿਲਣ ਜੁਲਣ ਚ ਬਿਜ਼ੀ ਹੋ ਕੇ ਬਲੌਗ ਬਣਾਉਣਾ ਭੁੱਲ ਹੀ ਗਈ, ਤੇ ਉੱਥੋਂ ਆਪਾਂ ਆ ਗਏ ਸੀ। ਹੁਣ ਚੱਲਦੇ ਆਪਾਂ ਘਰ ਨੂੰ, ਤੇ ਇਸੇ ਨਾਲ ਹੀ ਅੱਜ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਕੱਲ ਵਾਲੇ ਬਲੌਗ 'ਚ।